ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਆਪਾਂ ਜੋ ਗਾਂ ਦਿਖਾ ਰਹੇ ਹਾਂ, ਇਹ ਗਾਂ ਇਹ ਆਪਦੇ ਆਪ ਨੂੰ ਜੋ ਕਿ ਆਪਦਾ ਦੁੱਧ ਆਪਣੇ ਆਪ ਪੀ ਜਾਂਦੀ ਸੀਗੀ। ਇਹਨੇ ਪਿੱਛੇ ਆਪਣੇ ਥਣ ਤੇ ਦੰਦ ਵੀ ਮਾਰ ਲਿਆ, ਉਹਦੇ ਕਰਕੇ ਕਾਫੀ ਵੱਡਾ ਜ਼ਖਮ ਹੋ ਗਿਆ। ਤੇ ਇਹਦਾ ਹੱਲ ਕਈ ਲੋਕ ਗਲ 'ਚੋਂ ਲੋਹੇ ਦਾ ਬਣਵਾ ਕੇ ਪਾਉਂਦੇ ਆ, ਬਾਕੀ ਫਿਰ ਉਹਦੇ ਨਾਲ ਵੀ ਨਹੀਂ ਸੂਤ ਆਉਂਦਾ। ਇਹ ਚੀਜ਼ ਜੋ ਕਿ ਬਣੀ ਬਣਾਈ ਆਉਂਦੀ ਆ, ਇਹ ਨੱਕ 'ਚ ਪਾ ਕੇ ਜਦੋਂ ਵੀ ਪਿਛਾਂਹ ਨੂੰ ਮੂੰਹ ਕਰੂਗੀ, ਆਪਣੇ ਥਣ ਤੇ ਵਗੈਰਾ ਲੈ ਕੇ ਜਾਊਗੀ, ਇਹ ਕੰਡੇ ਟਾਈਪ ਬਣਿਆ ਹੋਇਆ ਹੈ, ਇਹ ਉਹਦੇ ਵੱਜੂਗਾ ਤੇ ਆਪਣੇ ਆਪ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਜੋ ਕਿ ਪਸ਼ੂ ਦੁੱਧ ਚੁੰਘਦਾ ਹੈ, ਉਹ ਛੱਡ ਜੂਗਾ। ਇਹ ਅੰਕਲ ਜੀ ਦੇ ਆਪਾਂ ਜੋ ਕਿ ਗਾਂ ਦਾ ਜੋ ਕਿ ਟ੍ਰੀਟਮੈਂਟ ਕਰਨ ਆਏ ਸੀਗੇ। ਇਹ ਗਾਂ ਦੇ ਨਾ ਥਣ ਤੇ ਜ਼ਖਮ ਹੋ ਗਿਆ, ਜੋ ਕਿ ਸੁਰਾਖ ਬਿਲਕੁਲ ਅੱਗੋਂ ਬੰਦ ਹੋ ਗਿਆ। ਇਹ ਅੰਕਲ ਜੀ ਨੇ ਸਾਨੂੰ ਦੱਸਿਆ। ਕੀ ਹੋਇਆ ਅੰਕਲ ਜੀ, ਦੱਸੋ ਮਾੜਾ ਜਿਹਾ। ਪਹਿਲਾਂ ਆਪਣਾ ਨਾਂ ਦੱਸੋ ਜੀ।
ਸਰਦਾਰ ਗੁਰਦੀਪ ਸਿੰਘ ਜੀ।
ਸਰਦਾਰ ਗੁਰਦੀਪ ਸਿੰਘ ਜੀ, ਤੇ ਪਿੰਡ?
ਤਰਪਾਲ ਕੇ ਜੀ।
ਪਿੰਡ ਤਰਪਾਲ ਕੇ ਤੇ ਡਿਸਟ੍ਰਿਕਟ?
ਫਿਰੋਜ਼ਪੁਰ ਜੀ, ਫਾਜ਼ਿਲਕਾ।
ਡਿਸਟ੍ਰਿਕਟ ਫਾਜ਼ਿਲਕਾ। ਪਹਿਲਾਂ ਫਿਰੋਜ਼ਪੁਰ ਸੀ, ਹੁਣ ਫਾਜ਼ਿਲਕਾ ਹੋ ਗਿਆ।
ਫਾਜ਼ਿਲਕਾ ਹੋ ਗਿਆ ਜੀ।
ਤਹਿਸੀਲ ਜੋ ਕਿ ਜਲਾਲਾਬਾਦ ਲੱਗਦੀ ਹੈ।
ਹਾਂਜੀ, ਹਾਂਜੀ।
ਤੇ ਕੀ ਆਪਣਾ ਆਪ ਨੂੰ ਚੁੰਘ ਜਾਂਦੀ ਸੀਗੀ?
ਹਾਂਜੀ, ਹਾਂਜੀ, ਆਪਣੇ ਆਪ ਹੀ ਅਸੀਂ ਰੱਸਾ ਛੋਟਾ ਕਰਨਾ, ਮਤਲਬ ਹੋਰ ਵੀ ਕਈ ਸਿਸਟਮ ਵਰਤੇ, ਤਲਿਆਰਾ ਪਾਇਆ, ਬੜਾ ਕੁਛ ਕੀਤਾ ਜੀ, ਪਰ ਇਹਨੇ ਦੋ ਥਣ ਕੇ ਲਈ ਜਾਣੇ ਨੇ।
ਪਹਿਲਾਂ ਤੁਹਾਨੂੰ ਕੀ ਲੱਗਦਾ ਹੁੰਦਾ ਸੀ, ਦੁੱਧ ਮੰਨ ਲਓ ਕਿ ਥਣਾਂ 'ਚ ਦੁੱਧ ਘਟ ਗਿਆ?
ਅਸੀਂ ਕਹਿੰਦੇ ਦੁੱਧ ਘਟ ਗਿਆ, ਪਤਾ ਨਹੀਂ ਕੀ ਗੱਲ ਕੀ ਬਣ ਗਈ। ਉਹ ਦੁੱਧ ਹੁੰਦਾ ਸੀ ਵੀ ਕੋਈ ਝੋਲ ਜਾਂਦਾ, ਪਤਾ ਨਹੀਂ ਕੀ ਗੱਲ ਕੀ ਨਹੀਂ। ਬਾਅਦ ਚ ਪਤਾ ਲੱਗਾ ਵੀ ਇਹਦਾ ਚੱਕਰ ਹੀ। ਉਸ ਪਿੱਛੇ ਅਸੀਂ ਤਲਿਆਰਾ ਪਾਇਆ, ਮਤਲਬ ਹੋਰ ਵੀ ਸਿਸਟਮ ਵਰਤੇ, ਸੌੜੀ ਸੌੜੀ ਵੀ ਕੀਤੀ, ਪਰ ਨਹੀਂ ਗੱਲ ਬਣੀ ਜੀ। ਹੁਣ ਆਹ ਜੁਗਾੜ ਲਿਆਂਦਾ ਜਲਾਲਾਬਾਦੋਂ। ਅੱਛਾ। ਇਸ ਜੁਗਾੜ ਨਾਲ ਹੁਣ ਮਤਲਬ ਕਹਿੰਦਾ ਵੀ ਇਹ ਹਾਂਜੀ, ਟਿਕ ਗਿਆ।
ਠੀਕ ਹੈ, ਟਿਕ ਗਿਆ। ਇਹ ਆਪਾਂ ਬਈ ਇਹਦੇ ਜੁਗਾੜ ਪਾਤਾ। ਇਹ ਅੰਕਲ ਕਾਫੀ ਪਰੇਸ਼ਾਨ, ਪਰੇਸ਼ਾਨ ਕਿੰਨੇ ਕੁ ਸੀਗੇ?
ਪਰੇਸ਼ਾਨ ਤਾਂ ਹੈਗੇ ਸੀ ਯਾਰ, ਜਿੰਨੀ ਖੁਰਾਕ ਦੇਣੀ ਸਾਰੇ ਇਹਨੇ ਆਪ ਹੀ ਪੀ ਜਾਣਾ।
ਵੀ ਆਪਾਂ
ਵੀ ਜਿਹੜਾ ਦੁੱਧ ਆਪਾਂ ਨੂੰ ਬਚਣਾ ਹੈ, ਉਹ ਤਾਂ ਗਾਂ ਪੀ ਗਿਆ, ਆਪਾਂ ਨੂੰ ਕੀ ਬਚਿਆ?
ਠੀਕ ਹੈ।
ਆਪਾਂ ਨੂੰ ਫੀਡ ਹੀ ਪੱਲੋਂ ਪਈ। ਹਾਂ। ਠੀਕ ਹੈ ਨਾ ਜੀ?
ਤੁਹਾਨੂੰ ਮਹਿਸੂਸ ਹੁੰਦਾ ਵੀ ਇਹ ਭੈਣ ਦੁੱਧ ਘਟਦਾ ਜਾਂਦਾ ਥਣਾਂ 'ਚ?
ਦੁੱਧ ਘਟਦਾ ਜਾਂਦਾ, ਚੱਕਰ ਹੀ ਮੱਝ ਬਿਮਾਰ ਹੋ ਗਈ ਤਾਂ ਦਵਾਈਆਂ ਖਵਾਓ, ਫਲਾਣਾ ਕਰੋ, ਢਿਮਕਾਣਾ ਲਓ, ਚੱਕਰ ਤਾਂ ਆਹ ਸੀ ਦੁੱਧ ਪੀਣ ਵਾਲਾ।
ਹਾਂ, ਠੀਕ ਹੈ, ਆਪਦੇ ਆਪ ਨੂੰ ਚੁੰਘ ਜਾਂਦੀ ਸੀ ਆਪ।
ਚੁੰਘ ਜਾਂਦੀ ਸੀ। ਹੁਣ ਇਹ ਫਾਰਮੂਲਾ ਲਾਇਆ, ਵੇਖੋ ਹੁਣ ਇਹ ਫਾਰਮੂਲਾ ਕੰਮ ਬਣ ਜੂਗਾ।
ਇਹ ਫਾਰਮੂਲਾ ਬਹੁਤ ਵਧੀਆ ਹੈ।
ਹਾਂ ਜੀ।
ਇਹ ਪੂਰਾ ਕੰਡਿਆਲੀ ਟਾਈਪ ਹੈ।
ਹਾਂਜੀ, ਹਾਂਜੀ।
ਇਹ ਜਦੋਂ ਪਿਛਾਂਹ ਨੂੰ ਮੂੰਹ ਕਰੂਗੀ,
ਜਦੋਂ ਪਿਛਾਂਹ ਮੂੰਹ ਕਰ ਥਣਾਂ ਨੂੰ ਵੱਜੇਗਾ ਜੀ ਇਹ।
ਅੱਛਾ, ਅੱਛਾ, ਥਣਾਂ।
ਅੱਗੇ ਜੋ ਕੰਡੇ ਲੱਗੇ ਨਾ ਜੀ, ਇਹ ਮਤਲਬ ਥਣਾਂ ਨੂੰ ਵੱਜਣਗੇ, ਫਿਰ ਆਪਣੇ ਆਪ ਪਿਛਾਂਹ ਹਟ ਜਾਏਗੀ ਤੇ ਦੁੱਧ ਨਾ ਪੀਵੇਗੀ।
ਹਾਂ, ਹਾਂ। ਠੀਕ ਹੈ, ਜਿਹੜਾ ਥਣ ਤੇ ਜ਼ਖਮ ਹੋਇਆ, ਇਹਦੇ ਕਰਕੇ ਹੋਇਆ ਜਿਹੜਾ?
ਇਹਦੇ ਕਰਕੇ ਹੋਇਆ ਜੀ।
ਇਹਨੇ ਆਪਣੇ ਮੂੰਹ 'ਚ ਪਾ ਲਿਆ।
ਮੂੰਹ 'ਚ ਪਾ ਲਿਆ, ਦੰਦ ਵੱਜ ਗਿਆ।
ਠੀਕ ਆ।
ਉਹਦੇ ਨਾਲ ਅੱਗੇ ਮਤਲਬ ਕਿ ਜਿੱਥੋਂ ਧਾਰ ਨਿਕਲਦੀ ਸੁਰਾਖ ਚੋਂ, ਉੱਥੇ ਜ਼ਖਮ ਹੋ ਗਿਆ।
ਹਾਂ, ਹਾਂ। ਠੀਕ ਆ।
ਜ਼ਖਮ ਤੋਂ ਇਨਫੈਕਸ਼ਨ ਹੋ ਗਈ, ਜਿਹੜਾ ਹੁਣ ਤੁਸੀਂ ਇਲਾਜ ਕਰ ਰਹੇ ਜੀ।
ਹਾਂ, ਹੁਣ ਉਹਦਾ ਇਲਾਜ ਕਰ ਰਹੇ ਹਾਂ ਤੇ ਇਹਨਾਂ ਪਹਿਲਾਂ ਯੁਕਤੀ ਬਹੁਤ ਲਾਈ, ਬਹੁਤ ਯੁਗਤ ਲਾਇਆ ਨਾ, ਨਹੀਂ ਸੂਤ ਆ ਰਹੇ ਸੀ।
2 ਮਹੀਨੇ ਵੇਲੇ ਫਾਰਮੂਲੇ ਵਰਤ ਵਰਤ ਕੇ।
ਇਹ ਫਾਰਮੂਲਾ ਕਿਵੇਂ ਆ?
ਹਾਂ, ਨਹੀਂ, ਹੁਣ ਇਹ ਫਾਰਮੂਲਾ ਤੋਂ ਕੀ ਹੋਣਾ?
ਹਾਂ।
ਹਾਂਜੀ।
ਇਹ ਫਾਰਮੂਲਾ ਬਹੁਤ ਵਧੀਆ ਬਈ, ਇਹ ਬਣਿਆ ਬਣਾਇਆ ਆਉਂਦਾ ਹੈ। ਤੁਸੀਂ ਇਹ ਪਸ਼ੂ ਦੇ ਨੱਕ 'ਚ ਪਾ ਦੇਣਾ ਹੈ। ਇਹ ਪੇਚ ਟਾਈਪ ਜੋ ਕਿ ਚੂੜੀ ਹੈ, ਇਹ ਕੱਸੀ ਜਾਂਦੀ ਆ। ਜਿਹੜਾ ਪਸ਼ੂ ਆਪਦੇ ਆਪ ਨੂੰ ਜੋ ਕਿ ਚੁੰਘਦਾ ਹੈ, ਦੁੱਧ ਪੀ ਜਾਂਦਾ ਆਪਣਾ ਆਪ। ਇਹ ਗਾਵਾਂ 'ਚ ਕਾਫੀ ਬੜੀ ਦਿੱਕਤ ਆਉਂਦੀ ਆ। ਗਾਵਾਂ ਜੋ ਕਿ ਆਪਦੇ ਆਪ ਨੂੰ ਚੁੰਘ ਜਾਂਦੀਆਂ, ਆਪਣਾ ਦੁੱਧ ਆਪ ਪੀ ਜਾਂਦੀਆਂ ਤੇ ਫਾਰਮਰ ਕਾਫੀ ਪਰੇਸ਼ਾਨ ਹੁੰਦਾ ਹੈ। ਇੱਦਾਂ ਹੀ ਸਾਡੇ ਅੰਕਲ ਜੀ ਕਾਫੀ ਪਰੇਸ਼ਾਨ ਸੀਗੇ ਤੇ ਹੁਣ ਇਹ ਜੁਗਾੜ ਲਾਇਆ। ਇਹ ਅਜੇ ਅੱਜ ਹੀ ਪਾਇਆ। ਪਹਿਲਾਂ ਇੱਕ ਲੈ ਕੇ ਆਏ, ਆਪ ਪਾਉਣ ਲੱਗੇ, ਉਹ ਕੀ ਟੁੱਟ ਗਿਆ ਸੀਗਾ?
ਹਾਂਜੀ, ਹਾਂਜੀ।
ਤੇ ਅੱਜ ਫਿਰ ਜੋ ਕਿ ਇਹ ਜੁਗਾੜ ਆਪਾਂ ਜੋ ਕਿ ਇਹਦੇ ਪਾ ਤਾ।
ਪਾਉਂਦਾ ਨਾ, ਫਾਰਮੂਲਾ ਆਪਾਂ ਗਲਤ ਵਰਤ ਗਏ।
ਅੱਛਾ, ਪਹਿਲਾਂ ਪਾਉਣ ਦਾ ਪਤਾ ਨਹੀਂ ਸੀਗਾ।
ਉਹ ਢਿੱਲਾ ਨਹੀਂ ਕੀਤਾ ਨਾ। ਉਹ ਜ਼ਿਆਦਾ ਕਸਿਆ, ਆਪਣੇ ਖੋਲ੍ਹਣ ਲੱਗੇ।
ਠੀਕ ਆ।
ਤੇ ਉਹ ਆਪਾਂ ਨਟ ਢਿੱਲਾ ਨਹੀਂ ਕੀਤਾ, ਟੁੱਟ ਗਿਆ।
ਠੀਕ ਆ।
ਨਟ ਢਿੱਲਾ ਕਰਕੇ ਬਾਅਦ ਚ ਬਣਾਉਣਾ ਜੀ।
ਇਹ ਫਾਰਮੂਲਾ ਵਧੀਆ ਨਾ। ਠੀਕ ਹੈ, ਬੜੀ ਮਿਹਰਬਾਨੀ ਅੰਕਲ ਜੀ ਤੁਹਾਡੀ।
ਚਲੋ ਜੀ, ਲੱਗ ਜੂ ਪਤਾ ਹੁਣ।
ਗਾਂ ਵੀ ਚੰਗੀ ਸੀਗੀ ਨਾ। ਤੇ ਪਰੇਸ਼ਾਨੀ ਇਹ ਆ ਗਈ ਵੀ ਆਪਦੇ ਆਪ ਦੁੱਧ ਪੀ ਜਾਂਦੀ ਸੀ। ਇੱਕ ਦੋ ਵਾਰੀ ਆਪਾਂ ਨੂੰ ਬੁਲਾਇਆ ਵੀ ਗਿਆ ਨਾ ਵੀ ਯਾਰ ਥਣਾਂ 'ਚ ਦੁੱਧ ਘਟਦਾ ਜਾਂਦਾ। ਬਾਕੀ ਇਹਨਾਂ ਨੂੰ ਵਿਚਾਰਿਆਂ ਨੂੰ ਪਹਿਲਾਂ ਨਹੀਂ ਪਤਾ ਸੀ ਵੀ ਇਹ ਕਰਤੂਤ ਕਰਦੀ ਆ, ਕਿਉਂ ਕੋਕਾ ਸਿਆਣਾ ਬਹੁਤ ਹੁੰਦਾ ਹੈ। ਜਦੋਂ ਇਹ ਕੋਲ ਹੁੰਦੇ ਸੀ ਉਦੋਂ ਇਹ ਕੰਮ ਨਹੀਂ ਕਰਦੀ ਸੀ, ਜਦੋਂ ਆਸੇ ਪਾਸੇ ਹੁੰਦੇ ਤਾਂ ਉਦੋਂ ਹੀ ਪੀਂਦੀ ਸੀਗੀ।
ਜਦੋਂ ਆਸੇ ਪਾਸੇ ਹੋਈਏ ਜਾਂ ਜਦੋਂ ਆਪੇ ਹੁਣ ਆਪਾਂ ਚੋ ਲਈ ਜੀ। ਚੋਣ ਤੋਂ ਬਾਅਦ ਤਕਰੀਬਨ ਵੀ 3-4 ਘੰਟੇ ਦੁੱਧ ਇਕੱਠਾ ਨਹੀਂ ਹੁੰਦਾ। ਜਿੱਲੇ ਵੇਖਿਆ 2-3 ਵੱਜ ਗਏ, ਦੁੱਧ ਇਕੱਠਾ ਹੋ ਗਿਆ। ਹਾਂਜੀ, ਜੁੜ ਗਿਆ। ਉਹਲੇ ਇਹਨੇ ਪੀਣਾ।
ਪਹਿਲਾਂ ਤੁਹਾਨੂੰ ਕੀ ਲੱਗਦਾ ਕੋਈ ਚੋ ਕੇ ਲੈ ਜਾਂਦਾ?
ਅਸੀਂ ਯਾਰ ਸਮਝ ਨਹੀਂ ਆ ਰਹੀ, ਵੱਛੀ ਦੂਰ ਬੰਨ੍ਹੀ ਦੀ। ਕੀ ਪਤਾ ਰਾਤ ਨੂੰ ਭੈਣ ਜੀ ਕੋਈ ਮਾੜਾ ਮਾੜਾ ਚੋ ਜਾਂਦਾ ਕੋਈ 2 ਕਿਲੋ ਚਾਹ ਵਾਸਤੇ।
ਤੁਹਾਡੀ ਹਵੇਲੀ ਬਾਹਰ ਬਾਹਰ ਨਾ ਘਰ ਤੋਂ ਨਾ।
ਬਾਹਰ। ਹਾਂ। ਉਹ ਅਸੀਂ ਭੁਲੇਖੇ ਚ ਰਹੇ, ਬਾਅਦ ਚ ਫਿਰ ਪਤਾ ਲੱਗਿਆ ਵੀ ਇਹ ਤਾਂ ਥਣ ਲੈ ਜਾਂਦੀ ਹੈ। ਤੇ ਮੌਕੇ ਤੇ ਫੜ ਲਿਆ।
ਚੋਰੀ ਫੜੀ ਗਈ ਦੀ ਹੈ। ਚੋਰੀ ਫੜੀ। ਠੀਕ ਹੈ, ਠੀਕ ਹੈ, ਠੀਕ ਹੈ ਅੰਕਲ ਜੀ। ਲਓ ਜੀ, ਤੁਸੀਂ ਇਹ ਜੁਗਤ ਲਾ ਸਕਦੇ ਜੇ ਕਿਸੇ ਦਾ ਪਸ਼ੂ ਆਪਦੇ ਆਪ ਦੁੱਧ ਚੁੰਘਦਾ, ਉਹਦੇ ਵਾਸਤੇ ਬਹੁਤ ਵਧੀਆ ਜੁਗਤ ਆ।